पूजा उसका ही उद्धार हुआ। अंत काल को भवसागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर।
बोल शंकर भगवान की जय। बाबा की जय। जयकारा है ਵੀਰ ਬਜਰੰਗੇ।
ਹਰ ਹਰ ਮਹਾਦੇਵ। ਇਲਾਕਾ ਹੈ, ਮੇਰਾ ਨਾਮ ਲੱਕੀ ਨਈਅਰ ਜੀ। ਤੇ ਮੈਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਮਹਾਉਤਸਵ ਦੀ ਲੱਖ ਲੱਖ ਵਧਾਈ ਦਿੰਦਾ। ਸਾਡੇ ਮੇਨ ਜਿਹੜੇ ਬੰਦੇ ਨੇ, ਲਾਡੀ ਭਾਈ ਸਾਡੇ ਜਿਹੜੇ ਇੱਥੋਂ ਦੇ ਪ੍ਰਧਾਨ ਨੇ ਮਾਰਕੀਟ ਦੇ, ਇਹਨਾਂ ਵੱਲੋਂ ਹਰ ਸਾਲ ਇਹ ਲੰਗਰ ਲਾਇਆ ਜਾਂਦਾ ਹੈ। ਬਾਕੀ ਲਾਡੀ ਭਾਈ ਤੁਹਾਡੇ ਅੱਗੇ ਵੀ ਦੋ ਵਿਚਾਰ ਕਹਿਣਗੇ, ਦੋ ਸ਼ਬਦ ਕਹਿਣਗੇ।
ਮੇਰਾ ਨਾਮ ਰਜੀਵ, ਵਿਜੇ ਨਗਰ ਮੇਨ ਬਾਜ਼ਾਰ ਚੋਂ। ਭੋਲੇ ਸ਼ੰਕਰ ਦੇ ਵਿਆਹ ਦੇ ਉੱਤੇ ਭੰਡਾਰੇ ਲੱਗ ਰਹੇ ਨੇ, ਭਰਾਵਾਂ ਦੀਆਂ ਸੰਗਤਾਂ ਦੀਆਂ ਮਿਹਰਬਾਨੀਆਂ।
ਸਾਡਾ ਹਿੱਸਾ ਤੁਹਾਡਾ ਹੀ ਰਹਿ ਗਿਆ ਜੀ, ਬਸ ਆ ਜਾਓ।
ਭੋਲੇ ਦੀ ਫੌਜ ਕਰੇਗੀ ਮੌਜ।
ਭੋਲੇ ਦੀ ਫੌਜ।
ਬੋਲ ਸ਼ੰਕਰ ਭਗਵਾਨ ਕੀ ਜੈ। ਰਜਨੀਸ਼ ਸ਼ਰਮਾ, ਮੈਂ ਵਿਜੇ ਨਗਰ ਬਟਾਲਾ ਰੋਡ ਦਾ ਰਹਿਣ ਵਾਲਾ ਵਾਸੀ ਹਾਂ ਤੇ ਇੱਥੇ ਭੋਲੇ ਸ਼ੰਕਰ ਜੀ ਦਾ ਅੱਜ ਮਹਾਸ਼ਿਵਰਾਤਰੀ ਉਤਸਵ ਮਨਾਇਆ ਜਾ ਰਿਹਾ ਬਹੁਤ ਹੀ ਧੂਮਧਾਮ ਨਾਲ। ਵਿਜੇ ਨਗਰ ਮੇਨ ਬਾਜ਼ਾਰ 'ਚ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ ਲੰਗਰ ਭੰਡਾਰਾ ਲਗਾਇਆ ਗਿਆ ਜੀ। ਬਹੁਤ ਖੁਸ਼ੀ ਦਾ, ਚਾਅ ਦਾ, ਸਾਰੇ ਆਪਣੇ ਜਿੰਨੇ ਵੀ ਮਾਰਕੀਟ ਦੇ ਸਾਰੇ ਸਾਡੇ ਮਿਲ ਕੇ ਸਾਡੇ ਵੀਰ ਭਰਾ ਸਾਰੇ ਲੰਗਰ ਲਾਉਂਦੇ ਆ, ਬਹੁਤ ਵਧੀਆ ਲੱਗਦਾ ਜੀ। ਬੋਲ ਸ਼ੰਕਰ ਭਗਵਾਨ ਕੀ ਜੈ।